ਤੇ ਫਿਰ ਨਾ ਪਿਆਜ਼ ਥੋੜਾ ਗ੍ਰਾਈਂਡ ਕਰਨਾ ਸਹੀ ਰਹੂਗਾ। ਤੇ ਜਿੰਨੇ ਕੁ ਆਪਾਂ ਪਿਆਜ਼ ਯੂਜ਼ ਕਰਨੇ ਇਹਦੇ ਵਿੱਚ, ਇਹਦੇ ਵਿੱਚ ਮੈਂ ਛੋਟੇ ਛੋਟੇ ਪੰਜ ਛੇ ਪਿਆਜ਼ ਜਿਹੜੇ ਉਹ ਵਰਤੇ ਆ। ਤੇ ਇੱਥੇ ਮੈਂ ਕਰ ਲੈਂਦੀ ਆ ਮਿਰਚਾਂ ਗ੍ਰਾਈਂਡ। ਮਿਰਚਾਂ ਅਦਰਕ ਆਪਣੀਆਂ ਆ ਪਈਆਂ ਵਾ। ਮਿਰਚਾਂ ਨਾ ਸਾਰੀਆਂ ਦੀਆਂ ਡੰਡੀਆਂ ਲਾਹ ਲਾਹ ਕੇ ਨਾ, ਡੰਡੀਆਂ ਲਾਹ ਲਾਹ ਕੇ ਫਿਰ ਰੱਖੀਆਂ। ਇੰਨੀਆਂ ਸਾਰੀਆਂ ਮਿਰਚਾਂ ਨਾ ਆਪਾਂ ਕਰ ਲਾਂਗੇ ਇੱਕੀ ਵਾਰ ਗ੍ਰਾਈਂਡ ਕਿ ਦੋਵਾਂ ਸਬਜ਼ੀਆਂ ਦਾ ਸਰ ਜੇ। ਤੇ ਦੇਖੋ ਬਣ ਡਈ ਆਪਣੀ ਸਬਜ਼ੀ, ਰੈਡੀ ਹੋਣ ਡਈ ਪੂਰੀ ਵਧੀਆ ਤਰ੍ਹਾਂ। ਇੱਥੇ ਆਪਣਾ ਆਇਲ ਵੀ ਹੋਣ ਵਾਲਾ ਵਾ ਗਰਮ, ਬਸ ਇਹਦੇ ਵਿੱਚ ਪਾਵਾਂਗੇ ਆਪਾਂ। ਮੈਂ ਕਿਹਾ ਚਲੋ ਦਾਲ ਵਾਸਤੇ ਪਹਿਲਾਂ ਆਪਾਂ ਮਿਰਚਾਂ ਕਰ ਲੈਂਦੇ ਆ ਗ੍ਰਾਈਂਡ। ਤੇ ਥੋੜੀ ਜਿਹੀ ਨਾ ਕਰਾਰੀ ਬਣਾਉਂਦੇ ਆ ਦਾਲ ਨਾ, ਕਰਾਰੀ ਦਾਲ ਜਿਹੜੀ। ਹਾਂਜੀ। ਹੈਂ? ਹਾਂ, ਠੀਕ। ਓਕੇ। ਥੋੜੀਆਂ ਜਿਹੀਆਂ ਨਾ ਵੱਧ ਪਾ ਦਿੰਦੇ ਮਿਰਚਾਂ, ਥੋੜੀ ਕਰਾਰੀ ਜਿਹੀ ਬਣ ਜੂ, ਸਪਾਈਸੀ ਸਪਾਈਸੀ। ਤੇ ਇਹਦੇ ਵਿੱਚ ਨਾ ਮਿਰਚਾਂ, ਤਿੰਨ ਚਾਰ ਮਿਰਚਾਂ ਪਈਆਂ ਨੇ, ਇੰਨਾ ਕੁ ਜਿੰਨਾ ਆਪਾਂ ਪਿਆਜ਼ ਪਾ ਲੈਂਦੇ ਆ ਗ੍ਰਾਈਂਡ ਕਰਕੇ, ਆਪਾਂ ਮਸਾਲਾ ਰੈਡੀ ਕਰਾਂਗੇ ਨਾ ਅਰਬੀ ਦਾ, ਤੇ ਜ਼ਿਆਦਾ ਟੇਸਟੀ ਬਣੂਗੀ ਫਿਰ। ਅੱਜ ਮੇਰਾ ਵਲੌਗ ਸਾਰਾ ਕਿਚਨ 'ਚ ਹੀ ਜਾਣਾ ਵਾ, ਕਿਉਂਕਿ ਅੱਜ ਮੇਰਾ ਕਿਚਨ ਦੇ ਵਿੱਚ ਫਿਰ ਰੋਟੀ ਪਾਣੀ ਦਾ ਜ਼ਿਆਦਾ ਕੰਮ ਆ। ਉਦਾਂ ਤਾਂ ਆਪਾਂ ਨਾਰਮਲ ਇੱਕ ਸਬਜ਼ੀ ਬਣਾਉਣੀ ਹੁੰਦੀ ਆ, ਮੈਂ ਵੇਲੇ ਕੁਵੇਲੇ ਬਣਾ ਲੈਂਦੀ, ਕਦੀ ਸਵੇਰੇ ਬਣਾ ਲਈ, ਕਦੀ ਦੁਪਹਿਰੇ। ਤੇ ਹੁਣ ਆਪਾਂ ਗੈਸਟ ਆਏ ਆ, ਤੇ ਜਿਹੜੀ ਸਬਜ਼ੀ ਆ ਉਹ ਰਾਤ ਦੀ ਰਾਤ, ਸਵੇਰ ਦੀ ਸਵੇਰੇ ਬਣਿਆ ਕਰੂਗੀ। ਦਿਲ, ਦੁੱਧ ਦਾ ਟਾਈਮ ਤੇ ਨਹੀਂ ਹੋ ਗਿਆ? ਨਾਲ ਦੀ ਨਾਲ ਹੀ ਮੈਂ ਪਾ ਦੇਣ ਲੱਗੀ ਆ। ਦੁੱਧ ਦਾ ਟਾਈਮ ਹੋ ਜਾਊਗਾ ਤੇ ਲੈ ਆਈਂ। ਨਾਲ ਹੈਲਪ ਹੁਲਪ ਕਰਾਉਂਦੀ। ਤੂੰ ਭਾਂਡੇ ਮਾਂਜ ਲਾ। ਮੈਂ ਏਦਾਂ ਬਦਲਦੀ ਹੁੰਦੀ ਵਕਤ ਤੇ ਜਜ਼ਬਾਤਾਂ ਨੂੰ। ਵੇਖ ਲਾ ਫਿਰ। ਜਦ ਫਿਰ ਨਾ ਏਦਾਂ ਪਰੇਸ਼ਾਨ ਕਰਿਆ ਕਰ। ਸਕੂਟਰੀ 'ਚ ਤੇਲ ਘੱਟ ਹੋਣਾ ਵਾ। ਤੇਲ ਘੱਟ ਆ ਸਕੂਟਰੀ 'ਚ? ਵੇਖ ਲਾ, ਜੇ ਤੇਲ ਸਹੀ ਆ ਤੇ ਚੱਲ, ਜੇ ਤੇਲ ਹੈਗਾ ਵਾ ਤੇ ਚੱਲ ਜੀਂ। ਤੇ ਫੇਰ ਆਪਾਂ ਕੁਛ ਨਹੀਂ ਕਰ ਸਕਦੇ ਭਾਈ ਇਹਦੇ ਵਿੱਚ।
ਹੁਣ ਇਸ ਬਾਰੇ ਤੇ ਨਹੀਂ ਨਾ ਮੈਂ ਕੁਛ ਕਹਿ ਸਕਦੀ। ਤੇਲ ਨਹੀਂ ਤੁਸੀਂ ਪਵਾਇਆ, ਸਕੂਟਰੀ ਤੁਸੀਂ ਖੜੋ, ਹੈਂ? ਸਕੂਟਰੀ ਤੁਸੀਂ ਖੜਨੀ ਤੇ ਤੇਲ ਕਿਸੇ ਨੇ ਪਵਾਉਣਾ? ਸਕੂਟਰੀ 'ਚ ਤੇਲ ਘੱਟ ਆ, ਦੁੱਧ ਲੈਣ ਜਾਣਾ ਪੈਂਦਾ ਥੋੜਾ ਜਿਹਾ ਹਟਵਾਂ, ਤੇ ਇਹਨੂੰ ਇਹ ਆ ਕਿ ਮੈਂ ਤੁਰ ਕੇ ਨਹੀਂ ਜਾਣਾ। ਸਾਈਕਲ ਲੈ ਜਾ। ਹੈਂ? ਸਾਈਕਲ ਤੇ ਨਹੀਂ ਜਾਣਾ, ਇਹਨੇ ਕਹਿਣਾ ਮੈਂ ਸਾਈਕਲ ਤੇ ਨਹੀਂ। ਸਾਈਕਲ ਤੇ ਜਾ ਪੁੱਤ। ਤੁਰ ਕੇ ਜਾਣਾ ਮਨਜ਼ੂਰ ਆ, ਪਰ ਸਾਈਕਲ ਤੇ ਨਹੀਂ ਆਪਾਂ ਜਾਣਾ। ਇਹਨਾਂ ਕੋਈ ਸ਼ਾਨ 'ਚ ਫਰਕ ਪੈਂਦਾ ਵਾ। ਲਓ ਜੀ, ਆਪਾਂ ਪਾ ਦਿੰਦੇ ਆ ਥੋੜਾ ਜਿਹਾ ਮਸਾਲਾ, ਜ਼ਿਆਦਾ ਨਹੀਂ ਮਸਾਲਾ ਪਾਉਣਾ ਕਿਉਂਕਿ ਉਹ ਵੀ ਥੱਕੇ ਥੁੱਕੇ ਆਏ ਆ, ਇੰਨਾ ਕਿੱਥੇ ਮਸਾਲਾ ਚੰਗਾ ਹੁੰਦਾ ਵਾ। ਹਜੇ ਆਪਾਂ ਨਾ ਹੋਰ ਕਰਨੇ ਆ ਪਿਆਜ਼ ਗ੍ਰਾਈਂਡ ਕਰੇਲਿਆਂ ਵਾਸਤੇ, ਕਰੇਲੇ ਵੀ ਬਣਾ ਲੈਂਦੇ ਆ। ਆਹ ਆਪਣਾ ਕਾਲੀ ਦਾਲ ਦਾ ਮਸਾਲਾ ਵਾ ਸਾਰਾ। ਤੇ ਆਹ ਵਾ ਆਪਣਾ ਅਰਬੀ ਦੀ ਸਬਜ਼ੀ ਵਾਸਤੇ। ਦਾਲ ਦਾ ਕਲਰ ਕਿੰਨਾ ਘੈਂਟ ਆ, ਮੈਂ ਤੁਹਾਨੂੰ ਵਿਖਾਉਣੀ ਮੈਂ। ਆਹ ਵੇਖੋ, ਦਾਲ ਦਾ ਕਲਰ ਵਿਖਾਉਣੀ ਤੁਹਾਨੂੰ, ਬਹੁਤ ਸੋਹਣਾ ਦਾਲ ਦਾ ਕਲਰ। ਦੇਖੋ ਕਿੰਨਾ ਪਿਆਰਾ ਕਲਰ ਹੈ ਨਾ, ਕਿਉਂਕਿ ਵਿੱਚ ਥੋੜੇ ਜਿਹੇ ਰਾਜਮਾਂਹ ਪਏ ਆ, ਰਾਜਮਾਂਹ ਦੇ ਨਾਲ ਥੋੜਾ ਲਾਲ ਲਾਲ ਜਿਹਾ ਹੁੰਦਾ ਕਲਰ। ਲਓ ਜੀ, ਦਾਲ ਦਾ ਆਪਾਂ ਕਰ ਲਿਆ ਵਾ ਤੜਕਾ ਵੀ ਫਿਨਿਸ਼, ਰੈਡੀ। ਇਸੇ ਕੜਾਹੀ ਨੂੰ ਮਾਂਜ ਕੇ ਨਾ ਇਹਦੇ ਵਿੱਚ ਬਣਾਉਂਗੀ ਮੈਂ ਕਰੇਲੇ। ਲਓ ਜੀ, ਦਾਲ ਦਾ ਆਪਣਾ ਹੋ ਗਿਆ ਵਾ ਰੈਡੀ, ਕੰਮ ਖਤਮ। ਤੇ ਥੋੜੀ ਜਿਹੀ ਦਾਲ ਪਾ ਕੇ ਆਪਾਂ ਨਮਕ ਚੈੱਕ ਕਰਾਵਾਂਗੇ ਮੇਰੇ ਵੀਰ ਨੂੰ, ਇੰਨੀ ਕੁ। ਤੇ ਲਾ ਲੈਂਦੇ ਕੁੱਕਰ ਥੱਲੇ। ਵੀਰ ਜੀ ਕਿੱਥੇ ਆ? ਵੀਰ ਜੀ, ਮਾੜਾ ਜਿਹਾ ਨਮਕ ਚੈੱਕ ਕਰਿਓ ਦਾਲ ਦਾ, ਜੇ ਘੱਟ ਲੱਗੂ ਫਿਰ ਪਾ ਲਾਂਗੇ। ਲਓ ਜੀ, ਆਹ ਆਪਾਂ ਕਰ ਲੈਂਦੇ ਨੇੜੇ, ਆਹ ਗੈਸ ਆਫ ਕਰ ਲੈਂਦੇ ਹਜੇ ਫਿਲਹਾਲ। ਸਹੀ ਵਧੀਆ, ਘੱਟ ਘੁੱਟ ਨਹੀਂ ਹੈ? ਜੇ ਤੁਹਾਨੂੰ ਸਹੀ ਲੱਗਾ ਫਿਰ ਸਹੀ ਹੋਣਾ।
ਮਿਰਚਾਂ ਪੈ ਗਈਆਂ? ਪੈ ਗਈਆਂ ਸ਼ਾਇਦ। ਹਾਏ ਹਾਏ, ਤੜਕਾ ਸੜ ਚੱਲਿਆ ਮੇਰਾ। ਲਓ ਜੀ, ਇਹਦੇ ਵਿੱਚ ਆਪਾਂ ਪਾ ਲੈਂਦੇ ਹਲਕੀ ਫੁਲਕੀ ਹਲਦੀ, ਜ਼ਿਆਦੀ ਤਾਂ ਨਾ ਪੈ ਜੇ ਕਿਤੇ। ਹਲਦੀ ਵੀ ਪੈ ਗਈ ਆ। ਇਹ ਚ ਪਾਉਂਗੀ ਮੈਂ ਇੰਨਾ ਕੁ ਜਿੰਨਾ ਨਮਕ, ਇੰਨਾ ਕੁ ਜਿੰਨਾ, ਪਤਾ ਨਹੀਂ ਕਿੰਨਾ, ਤੇ ਇੰਨਾ ਕੁ। ਜ਼ਿਆਦਾ ਨਾ ਹੋ ਜੇ। ਕੀ ਲੈਣਾ ਸੀ ਅੱਗੇ? ਲਓ ਜੀ, ਸਮਾਨ ਆਪਾਂ, ਉਹ ਸੌਰੀ, ਆਪਾਂ ਰੱਖ ਲਿਆ ਵਾ ਇੱਥੇ। ਆਪਾਂ ਪਾ ਲੈਂਦੇ ਅਰਬੀ। ਲਓ ਜੀ, ਅਰਬੀ ਪਾ ਲਈ ਆ। ਅਰਬੀ ਪਾ ਕੇ ਇਹਨੂੰ ਥੋੜਾ ਜਿਹਾ ਭੁੰਨ ਲੈਂਦੇ ਆ ਪਹਿਲਾਂ। ਹਲਕੀ ਹਲਕੀ ਭੁੰਨਾਂਗੇ ਇਹਨੂੰ ਤੇ ਫਿਰ ਇਹਨੂੰ ਨਾ ਹਲਕੀ ਜਿਹੀ ਰਸਮੀ ਸੀ ਬਣਾਉਣੀ ਆ। ਇਹਨੂੰ ਨਾ ਹਲਕੀ ਰਸਮੀ ਸੀ ਬਣਾਵਾਂਗੇ ਆਪਾਂ, ਸੁੱਕੀ ਨਹੀਂ ਬਣਾਉਣੀ, ਜਮਾਂ ਹੀ ਸੁੱਕੀ ਜਿਹੀ ਨਹੀਂ ਬਣਾਉਣੀ, ਹਲਕੀ ਜਿਹੀ ਰਸਮੀ ਸੀ ਬਣਾਉਣੀ ਆ। ਇਹਨੂੰ 5-10 ਮਿੰਟ ਨਾ ਏਦਾਂ ਢੱਕ ਦਿੰਨੇ ਆ। ਲਓ ਜੀ, ਇਹਨੂੰ 5-10 ਮਿੰਟ ਆਪਾਂ ਢੱਕ ਕੇ ਤੇ ਫਿਰ ਬਣਾਉਂਦੇ ਆ। ਤੇ ਹੁਣ ਆਪਣਾ ਰਹਿ ਗਿਆ ਵਾ ਜੀ ਕਰੇਲੇ। ਕਰੇਲਿਆਂ ਵਾਸਤੇ ਪਹਿਲਾਂ ਮੈਂ ਆਪਣਾ ਪਿਆਜ਼ ਰੈਡੀ ਕਰ ਲੈਂਦੀ ਆ। ਤੇ ਇਹਦੇ ਵਿੱਚ ਨਾ ਇੰਨੀਆਂ ਮੈਂ ਮਿਰਚਾਂ ਪਾ ਲਈਆਂ, ਇੰਨੀਆਂ ਮਿਰਚਾਂ ਪਾ ਲੈਂਦੇ ਆ। ਕਿੰਨੇ ਕਰੇਲਿਆਂ ਵਾਲੀ ਪਲੇਟ ਆ? ਮੈਂ ਆਪੇ ਲੈ ਜਾਊਂਗੀ, ਆਪੇ ਲੈ ਜਾਂਦੀ ਮੈਂ। ਕਿੰਨੇ ਤੂੰ ਕੱਪੜੇ ਕੱਢ ਲਾ ਮਸ਼ੀਨ ਚੋਂ। ਹੈਂ ਪ੍ਰੀਤ? ਹੈਂ? ਉਹ ਨਾ ਸੇਬ ਆਏ ਹੋਣੇ, ਸੇਬ ਹੀ ਖਾਈ ਜਾਣੇ ਹੋਣੇ ਨੇ। ਹੈਂ? ਹੈਂ? ਕੀ? ਲਓ ਜੀ, ਆਪਾਂ ਅਰਬੀ ਜਿਹੜੀ ਆ ਥੋੜੀ ਗ੍ਰੇਵੀ ਵਾਲੀ ਬਣਾਉਣੀ ਆ। ਏਦਾਂ ਕਰਕੇ ਆਪਾਂ ਪਾ ਲਿਆ ਵਾ ਇਹਦੇ ਚ ਪਾਣੀ। ਇਹਨੂੰ ਕੱਢਾਂਗੇ ਹੁਣ ਇੱਧਰ ਨੂੰ। ਕਾਲੀ ਕੜਾਹੀ ਦਿਓ ਬੇਟਾ। ਲਓ ਜੀ, ਆਹ ਕੜਾਹੀ 'ਚ ਲੱਗੂਗਾ ਕਰੇਲਿਆਂ ਨੂੰ ਤੜਕਾ ਤੇ ਇੱਥੇ ਲਾ ਲੈਂਦੇ ਆਪਾਂ। ਆਹ ਮੈਂ ਸਮਾਨ ਰੈਡੀ ਕਰ ਲਿਆ ਵਾ। ਇਹਦੇ ਵਿੱਚ ਪਾਇਆ ਵਾ ਮੈਂ ਪਿਆਜ਼ ਤੇ ਅਦਰਕ ਤੇ ਹਰੀਆਂ ਮਿਰਚਾਂ।
ਇੱਥੇ ਰੱਖ ਕੇ ਤੁਹਾਡੇ ਸਾਹਮਣੇ ਪਾ ਦਿੰਨੀ ਆ ਮੈਂ ਸਮਾਨ। ਇਹਦੇ 'ਚ ਪਾਉਂਗੀ ਮੈਂ 1.75 ਚਮਚ ਨਮਕ ਦੇ, ਅੱਧਾ ਕੁ ਚਮਚ ਮਸਾਲੇ ਦਾ, 1 ਚਮਚਾ ਜੀਰੇ ਦਾ ਤੇ ਅੱਧਾ ਚਮਚਾ ਹਲਦੀ ਦਾ। ਰਾਮਦਾਸ। ਲੋ ਜੀ, ਆਪਣੇ ਆ ਗਏ ਕਰੇਲੇ ਤੇ ਆਹ ਹੋ ਗਿਆ ਆਪਣਾ ਸਮਾਨ ਰੈਡੀ। ਆਹ ਵਾ ਕਰੇਲੇ, ਆਹ ਸਮਾਨ ਹੋ ਗਿਆ ਰੈਡੀ। ਇਹ ਭਰ ਲਾਂਗੇ ਆਪਾਂ। ਕਿਹੜਾ ਧਨੀਆ ਲਿਆਉਣਾ ਵਾ ਸਾਰਾ? ਹਾਂਜੀ। ਨਹੀਂ, ਨਹੀਂ, ਉਹ ਨਹੀਂ, ਨਹੀਂ। ਕੰਮ ਕਿਤੇ ਕਿੰਨਾ ਕੰਮ ਹੋ ਗਿਆ ਸਾਰਾ। ਬਸ ਮੈਂ ਤੇ ਕਰੇਲਿਆਂ ਨੂੰ ਤੜਕਾ ਲਾ ਕੇ ਤੇ ਚੌਲ ਧਰ ਦੇਣ ਲੱਗੀ ਆ। ਤੇ ਧਰਦਾਂ ਕਿ ਰੁਕ ਜਾ? ਆਹੋ। ਤੇ ਆਟਾ ਗੁੰਨ ਕੇ ਰੋਟੀਆਂ। ਮਸਾਲਾ ਰੈਡੀ ਹੋ ਗਿਆ। ਉਹ ਪਿਆ। ਨਹੀਂ, ਮੈਂ ਨਾਲ ਦੀ ਨਾਲ ਹੀ ਪਾ ਦਿੰਦੀ ਹੁੰਦੀ ਆ। ਨਹੀਂ, ਉਹ ਗਿੱਲੀ ਹੋਣੀ ਆ ਨਾ। ਹੋ ਗਈ? ਹਾਂ। ਮੈਂ ਤਾਂ ਆਪਣੇ ਵੱਲੋਂ ਬੜਾ ਕਰਾਰਾ ਕਰਾਰਾ ਜਿਹਾ ਬਣਾਇਆ ਵਾ। ਕਿੰਨਾ ਕੁ ਚਮਚਾ ਦਿਓ ਬੇਟਾ। ਨਹੀਂ ਏਦਾਂ। ਮੈਂ ਭਰ ਲੈਨੀ ਭਾਬੀ, ਤੁਸੀਂ ਥੱਕੇ ਆਏ ਆ।
ਕੱਪੜੇ ਦੇ
ਉਹ ਨਾ ਇੱਕ ਪਾਸੇ ਘੁੰਮਦੀ ਹੁੰਦੀ ਆ, ਉਹ ਇੱਕ ਪਾਸੇ ਘੁੰਮਦੀ ਹੁੰਦੀ ਆ। ਆਹ ਨਾ ਪਿਆਜ਼ ਮੈਂ ਕਿਹਾ ਉਹ ਚ ਪਾ ਦਾਂਗੇ ਕਰੇਲਿਆਂ 'ਚ, ਕਿਉਂਕਿ ਕਿਰਨ ਨੇ ਜ਼ਿਆਦੇ ਕੱਟ ਲਏ ਪਿਆਜ਼। ਹਾਏ, ਤੇ ਇੱਕ ਥੋੜੀ ਖਵਾ ਦੂੰਗੀ। ਕੱਲ ਨੂੰ ਖੁੰਬਾਂ ਬਣਾਵਾਂਗੇ ਰਾਤ ਨੂੰ, ਸਵੇਰ ਨੂੰ ਇਹੋ ਚਲਾ ਲਾਂਗੇ। ਰਾਤ ਨੂੰ ਥੋੜੀ ਖਾਵਾਂਗੇ ਰੋਟੀ। ਪਤਾ, ਸਵੇਰੇ ਆਪਾਂ ਆਪਣੀ ਸਬਜ਼ੀਆਂ ਹੋਣੀਆਂ ਵਾਧੂ, ਹਨਾ? ਕੀ ਹੋ ਗਿਆ? ਵੀਡੀਓ ਚੱਲਣ ਡਈ ਮੇਰੀ। ਨਹੀਂ, ਮੈਂ ਸਵੇਰ ਦੀਆਂ ਖਾ ਵਲੌਗ ਬਣ ਡਿਆ। ਫਿਰ ਕੀ ਹੈ, ਤੁਸੀਂ ਕਿਹੜਾ ਮਾੜੇ ਲੱਗਣ ਡਏ। ਮੈਂ ਕਹਿਣ ਡਈ ਆ, ਸੋ ਫੈਂਸੀ ਲੱਗਣ ਡਿਆ ਵਾ ਪੂਰਾ, ਹਨਾ? ਆਹ ਭਾਬੀ ਇਦਾਂ ਦੀ ਬਣੀ ਜੇ। ਗ੍ਰਾਈਂਡ ਕਰਕੇ ਪਾਇਆ।
ਨਹੀਂ, ਅਜੇ ਰਿੱਝਣੀ ਆ ਨਾ।
ਨਹੀਂ, ਉਹ ਤਾਂ ਮੈਨੂੰ ਪਤਾ ਵਾ, ਰਿੱਝ ਕੇ ਥੋੜੀ ਲੀਸਲੀ ਜਿਹੀ ਹੋ ਜਾਣੀ ਆ। ਚਲੋ ਭਾਬੀ, ਲਿਆਓ ਪਾਵਾਂ। ਨਨਾਣ ਨੇ ਆਉਂਦਿਆਂ ਭਰਜਾਈ ਡਾਹ ਤੀ ਹੈ ਕੰਮ ਧੰਦੇ। ਥੰਬਨੇਲ ਮੈਂ ਇਹ ਲਾ ਦੇਣਾ, ਨਨਾਣ ਨੇ ਲਾਈ ਭਰਜਾਈ ਕੰਮੀਂ।
ਹੈਂ, ਬੀ ਮੈਂ ਕੱਢਤੇ ਆ। ਹੈਂ? ਮੈਂ ਕੱਢ ਦਿੰਦੀ ਹੁੰਦੀ ਆ। ਪਤਾ ਨੀ ਮੈਨੂੰ ਤੇ ਬਾਅਦ ਚੋਂ ਨਹੀਂ ਓਦਾਂ ਦੇ ਇੱਕ। ਬੜੀ ਕਰਾਰੀ ਬਣੀ ਜੇ। ਲੂਣ ਮਿਰਚ ਕਰਾਰਾ ਵਾ। ਮੈਂ ਜ਼ਿਆਦਾ ਕਰਾਰਾ ਨਾ ਹੋ ਜੇ। ਹੈਂ? ਤੁਸੀਂ ਮੈਨੂੰ ਕਿਹਾ ਕਰਾਰਾ ਪਾ ਦੇ, ਮੈਂ ਪਾ ਤਿਆ। ਦਹੀਂ ਤੇ ਵਾਧੂ ਆ। ਹਾਂ, ਲਿਆਓ ਪਾਵਾਂ। ਦਹੀਂ ਤੇ ਰਾਇਤਾ ਵੀ ਹੈਗਾ, ਹੁਣ ਵੀ ਖਾਣਾ ਨਾ। ਹਾਂ, ਹਾਂ, ਅੱਗ ਨਿਕਲਣ ਡਿਆ ਪਈ। ਚੱਲ। ਮੈਂ ਨਾ ਸੋਚਿਆ, ਮੈਂ ਕਿਹਾ ਅਰਬੀ ਬਣਾ ਹੀ ਲੈਂਦੇ ਆ, ਵੀ ਇਹ ਨਾ ਹੋਏ ਵੀ ਲੀਸ ਲੀਸ ਹੋ ਜੇ ਬਾਅਦ ਚ, ਤਾਂ ਕਰਕੇ। ਹੈਂ?
ਵੈਸੇ ਸੁੱਕੀ ਬਣਾਉਣੀ ਆ, ਫਿਰ ਕੋਈ ਚੱਕਰ ਨਹੀਂ ਹੈ।
ਆਹੋ, ਉਹ ਮੈਨੂੰ ਪਤਾ ਭੁੱਜ ਭੁੱਜ ਕੇ ਜੇ, ਮੈਨੂੰ ਤਾਂ ਉਹ ਵੀ ਵੈਸੇ ਬੜੀ ਪਸੰਦ ਆ, ਜਿਹੜੀ ਕੁਰਕਰੀ ਜਿਹੀ ਹੁੰਦੀ ਆ। ਤੁਹਾਡਾ ਦਿਲ ਕਰਨ ਡਿਆ ਨਾ।
ਦਾਲ ਤੋਂ ਸਾਰਾ ਪਿਆ।
ਆਹੋ, ਹੁਣ ਤੇ ਜੋ ਜੀ ਕਰੂ ਉਹ ਬਣਾ ਲਾਂਗੇ। ਹੁਣ ਫਿਲਹਾਲ ਆ ਗੰਢੇ ਏਦਾਂ। ਆ ਗੰਢੇ ਵਿੱਚੇ ਭੁੰਨਾਂਗੇ ਇਹਦੇ। ਹਾਂ, ਸਾਰਾ ਇੱਥੇ ਬਸ ਹੋ ਗਿਆ ਕੰਮ ਜਿਹੜਾ ਵਾ, ਖਤਮ ਕਹਾਣੀ ਹੋ ਗਈ। ਦਾਲ ਵੀ ਬੜੀ ਸੋਹਣੀ ਬਣ ਗਈ ਆ। ਜੇ ਲੱਗੂ ਨਾ ਤੇ ਸੰਘਣੀ ਆ, ਅੱਧੀ ਕੁ ਗਲਾਸੀ ਪਾਣੀ ਪਾ ਦਾਂਗੇ। ਹੈਂ? ਹੈਂ, ਨਮਕ ਇਹ ਨਾ ਹੋਏ ਜ਼ਿਆਦਾ ਹੋ ਜੇ ਫਿਰ, ਹੈਨਾ? ਹੈਂ? ਕਰਾਰੇ ਹੀ ਹੋਣੇ ਭਾਬੀ, ਆਹ ਵੀ ਸਬਜ਼ੀ ਕਰਾਰੀ ਆ, ਦਾਲ ਵੀ ਕਰਾਰੀ ਆ। ਇੱਕ ਥੋੜਾ ਘੱਟ ਵੀ ਰਹਿ ਜਾਊ ਤਾਂ ਵੀ ਕੋਈ ਨਹੀਂ, ਹੈਨਾ? ਬੈਲੈਂਸ ਜਿਹਾ ਬਣ ਜਾਊਗਾ। ਲਓ ਜੀ, ਆਹ ਸਮਾਨ ਜਿਹੜਾ ਇਹ ਆਪਾਂ ਪਾਵਾਂਗੇ ਬਾਅਦ ਵਿੱਚ ਕਰੇਲਿਆਂ 'ਚ, ਥੋੜਾ ਰਿੱਝ ਜਾਣ ਕਰੇਲੇ, ਢੱਕ ਦਿੰਨੇ ਆ। ਚੱਲ ਰਹਿਣ ਦੋ ਫਿਰ। ਹੈਂ? ਬੜਾ ਪਿਆਰਾ ਕਲਰ, ਬੜਾ ਪਿਆਰਾ ਲੱਗਾ। ਮਸਲੀਨ ਵਾ ਕਿ ਕਾਟਨ ਹੀ ਆ? ਕਾਟਨ ਹੀ ਆ। ਗਲੇਸ ਕਾਟਨ ਆ। ਗ੍ਰੇਸ ਕਾਟਨ ਭਾਬੀ। ਸੋਹਣਾ ਰੰਗ ਬੜਾ ਉੱਠਿਆ। ਵੇਖਣ ਨੂੰ ਲੱਗਣਾ ਮਸਲੀਨ ਵਾ। ਮੈਂ ਸੋਚਿਆ ਮਸਲੀਨ ਦਾ ਸੂਟ ਪਾਇਆ ਭਾਬੀ ਨੇ। ਰਹਿਣ ਦੇ, ਰਿੱਝਣ ਦੇਈਏ ਇਹਨੂੰ ਹੁਣ। ਹਾਂ। ਬਸ ਵਿਹਲੇ ਕਿ ਇੰਨਾ ਹੀ ਕੰਮ ਸੀ। ਰੋਟੀ ਪਾਣੀ ਦਾ ਨੀ ਮੈਨੂੰ ਬਿਲਕੁਲ ਵੀ ਹੁੰਦਾ ਵੀ ਰੋਟੀ ਇੰਨਾ ਚਿਰ ਲੱਗਦਾ ਕਿਤੇ। ਹਾਂ। ਹੋਰ ਝੱਟ ਹੋ ਜਾਂਦਾ ਵਾ।
ਲੋ ਜੀ, ਸਬਜ਼ੀਆਂ ਹੋ ਗਈਆਂ ਆਪਣੀਆਂ ਰੈਡੀ। ਆਹ ਬਣਾਈ ਆ ਆਪਾਂ ਅਰਬੀ ਦੀ। ਭਾਬੀ ਕਹਿੰਦੀ ਗ੍ਰੇਵੀ ਵਾਲੀ ਖਾਣੀ, ਤਾਂ ਕਰਕੇ ਮੈਂ ਥੋੜੀ ਗ੍ਰੇਵੀ ਬਣਾ ਲਈ ਆ। ਵੈਸੇ ਮੈਨੂੰ ਤਾਂ ਥੋੜੀ ਜਿਹੜੀ ਕਰੰਚੀ ਹੁੰਦੀ ਉਹ ਟੇਸਟੀ ਲੱਗਦੀ ਆ। ਇਹ ਆਪਣੀ ਅਰਬੀ ਬਣ ਗਈ ਆ। ਇੱਦਾਂ ਦੀ। ਤੇ ਚਲੋ ਢੱਕ ਦਿੰਨੇ ਆ ਢੱਕਣਾਂ ਦੇ ਨਾਲ ਇਹਨਾਂ ਨੂੰ। ਤੇ ਆਹ ਬਣਾਏ ਆਪਾਂ ਕਰੇਲੇ, ਇਹ ਸਵੇਰੇ ਖਾਵਾਂਗੇ, ਹੁਣ ਨਹੀਂ ਖਾਣੇ। ਤੇ ਆਹ ਫੁਲਕੇ ਬਣ ਗਏ ਆ, ਇਹਦੇ ਵਿੱਚ ਬਣ ਗਏ ਆ ਫਿੱਕੇ ਚੌਲ ਵੀ। ਤੇ ਆਹ ਮਲਾਈ ਲਾ ਕੇ ਰੱਖੀ ਕਿਰਨ ਨੇ। ਮੇਰੀ ਕਿਰਨ ਨੇ ਮਾਂਜ ਲਏ ਭਾਂਡੇ ਜਿਹੜੇ ਹੈਗੇ ਸੀ ਦੋ ਚਾਰ। ਆਹ ਪਿਆ ਵਾ ਫਰੂਟ ਆਪਣਾ। ਤੇ ਆਹ ਵਾਲੀ ਬੋਤਲ ਕਿਰਨ ਨੇ ਡੈਕੋਰੇਟ ਕੀਤੀ ਆ, ਵੇਖਿਓ, ਦੱਸਿਓ ਕਿੱਦਾਂ ਦੀ ਲੱਗੀ। ਤੇ ਆਹ ਆਪਾਂ ਕੈਂਪਰ ਭਰ ਲਿਆ ਪੂਰਾ ਪਾਣੀ ਦਾ, ਇਹਦੇ ਵਿੱਚ ਆਪਾਂ ਪਾ ਲਏ ਦੋ ਡੋਂਗੇ ਬਰਫ਼ ਦੇ ਵੀ, ਹੁਣ ਪੀਣ ਦੇ ਕੰਮ ਆਊਗਾ। ਤੇ ਬਾਕੀ ਸਭ ਇਦਾਂ ਹੀ ਥੋੜਾ, ਤੁਹਾਨੂੰ ਪਤਾ ਜਦੋਂ ਫਿਰ ਇੱਥੇ ਭਾਬੀ ਜੀ ਨੇ ਕੱਪੜੇ ਧੋ ਧੋ ਪਾ ਲਏ ਆ। ਤੇ ਮੈਂ ਬੱਸ ਕਰੋ ਹੁਣ ਕੱਪੜੇ ਗਾ। ਤੇ ਭਾਬੀ ਜੀ ਕੱਪੜੇ ਧੋ ਧੂ ਪਾਉਣ ਡੇ ਆ, ਕਿਉਂਕਿ ਦਰਬਾਰ ਸਾਹਿਬ ਆਏ ਨੂੰ ਨਾ ਹੋ ਗਿਆ ਇਹਨਾਂ ਨੂੰ ਹਫ਼ਤਾ, ਫਿਰ ਉੱਥੇ ਕੱਪੜੇ ਕੁਪੜੇ ਨਹੀਂ ਧੁੱਪੇ। ਇੱਥੇ ਇਦਾਂ ਘਰ ਥੋੜਾ ਤੁਹਾਨੂੰ ਪਤਾ ਜੋ ਗੈਸਟ ਆਏ ਹੋਣ ਫਿਰ ਥੋੜਾ ਬਹੁਤਾ ਹਨਾ ਹੋ ਜਾਂਦਾ ਵਾ ਮੈਸ। ਬਾਕੀ ਠੀਕ ਹੈ, ਰੋਟੀ ਪਾਣੀ ਆਪਣਾ ਰੈਡੀ ਹੋ ਗਿਆ ਵਾ, ਕਿਚਨ ਪੂਰੀ ਤਰ੍ਹਾਂ ਕਲੀਨ ਆ। ਤੇ ਸੱਚ ਗੈਸ ਚੱਲਣ ਡਿਆ, ਸਭ ਕੁਛ ਰੈਡੀ, ਫੁਲਕੇ ਬਣ ਗਏ, ਚੌਲ ਰੈਡੀ। ਸਲਾਦ ਕੱਟੀਏ ਕਿ ਰਹਿਣ ਦਈਏ? ਸਲਾਦ, ਖੀਰਾ ਵਗੈਰਾ।